ਇਹ ਬੰਦ ਕਰਦੇ ਤਾਂ ਸਾਨੂੰ ਲਿੱਤੀ ਰੁਪਈਆ ਦੇ ਦੋ ਹਾਂ ਮੈਂ ਥੋੜਾ ਲਿੱਤੀ ਵਿੱਚ ਦੇਣਾ ਇਲੈਕਸ਼ਨ ਕਮਿਸ਼ਨ ਨੇ ਦੇ ਦਿੱਤਾ ਲਿਓ ਕਿਤੇ ਲਿਓ ਕਾਫੀ ਦੇ ਦੋ ਸਾਨੂੰ ਦੋ ਨਹੀਂ ਦੇਣ ਮੈਨੂੰ 400 ਰੁਪਏ ਬੈਡ ਕਰਨਾ ਤੁਮ ਕਿੰਨੇ ਦੇਣਾ 100 100 ਗੱਲ ਇਹ ਮੈਡਮ ਦੋ ਦਿਨ ਹੋ ਗਏ ਲੋਕਾਂ ਨੂੰ ਘਰਾਂੋਂ ਦਿਆਂ ਨੂੰ ਕੋਈ ਗੱਲ ਸਪਸ਼ਟ ਨਹੀਂ ਦੋ ਦਿਨ ਤਾਂ ਹੋਏ ਵੀ ਨਹੀਂ ਕੱਲ ਨੂੰ ਅੱਜ ਦੂਜਾ ਦਿਨ ਹੈ ਅੱਜ ਕਲਮੇਸ਼ਨ ਦਾ ਦੂਜਾ ਦਿਨ ਕੰਮ ਸ਼ੁਰੂ ਹੋਇਆ ਜੀ ਅੱਜ ਮੈਡਮ ਧੰਨਵਾਦ ਇਹ ਸਮਾਂ ਤੁਸੀਂ ਮੇਰਾ ਟਾਈਮ ਨਾ ਵੇਸਟ ਕਰੋ ਮੈਨੂੰ ਵੀ ਥੋੜਾ ਟਾਈਮ ਵੇਸਟ ਨਹੀਂ ਕਰਦੇ ਸਾਨੂੰ ਕੋਈ ਕਾਪੀ ਦੋ ਹਾਂ ਕੋਈ ਨਹੀਂ ਦੇ ਦੇ ਕਾਪੀ ਦੇ ਦੇ ਕੋਈ ਟਾਈਮ ਨਹੀਂ ਦੇ ਸਕਦੇ ਨਾ ਕੋਈ ਰਹਿਣੀ ਓਹ ਤਾਂ ਚੰਡੀਗੜ੍ਹ ਤੋਂ ਮਗਾ ਕੇ ਤੇ ਤੁਹਾਡੇ ਕੋਲ ਤਾਂ ਆਈ ਹੀ ਨਹੀਂ ਤੇ ਫਿਰ ਤੁਸੀਂ ਜਿੰਨੇ ਗਿਆਨ ਦਾ ਫੋਨ ਆ ਗਿਆ ਐਦਾਂ ਦੀ ਬੀਬੀ ਅਸੀਂ ਥਾਣਾ ਦੇ ਇੱਕ ਮੇਟਣ ਲੱਗੇ ਹਾਂ ਨਹੀਂ ਕੋਈ ਨਾ ਜੀ ਉਹ ਥਾਣਾ ਦੇਣਾ ਤੁਹਾਡਾ ਮੈਡਿਕਲ ਗਰਲਸ ਹੁਣ ਲਓ ਪਹਿਲਾਂ ਪਹਿਲਾਂ ਮੈਰੀ ਪਲੀਜ਼ ਗਰਲਸ ਹਾਂਜੀ ਡਬਲ ਪਾਲਸੀ ਦੀ ਗੱਲ ਕਰ ਰਹੇ ਨੇ ਇੱਕ ਪਾਸੇ ਕਹਿੰਦੇ ਨੇ ਕਿ 4 ਵਜੇ ਅਸੀਂ ਤੁਹਾਨੂੰ ਐਨਓਸੀ ਦੇ ਦਾਂਗੇ ਦੂਜੇ ਪਾਸੇ ਕਹਿੰਦੇ ਨੇ ਕਿ ਅਸੀਂ ਐਨਓਸੀ ਖਤਮ ਕਰਤੀ ਸਰਕਾਰ ਨੇ ਅਸੀਂ ਇਹੀ ਤਾਂ ਸਪਸ਼ਟੀਕਰਨ ਪੁੱਛਦੇ ਹਾਂ ਕਿ ਸਾਨੂੰ ਦੋ ਸਪਸ਼ਟੀਕਰਨ ਕੀ ਚੀਜ਼ ਹੈ ਐ ਐਸਐਚਓ ਸਾਹਿਬ ਇਹਨਾਂ ਨੂੰ ਨੇ ਸਾਰਿਆਂ ਨੂੰ ਬਾਹਰ ਕੱਢੋ ਜੀ ਮੈਡਮ ਜੀ ਇੱਕ ਮਿੰਟ ਮੈਂ ਇਹ ਦਫ਼ਤਰ ਸਾਡਾ ਵੀ ਹੈ ਇਹਦਾ ਮਤਲਬ ਬਾਹਰ ਇਹ ਦਫ਼ਤਰ ਸਾਡਾ ਵੀ ਹੈ ਧੱਕਾ ਕਰਨਿਆ ਧੱਕਾ ਕਰਾਉਣਾ ਧੱਕਾ ਕਰਾਉਣਾ ਸਾਡੇ ਨਾਲ ਬਾਹਰ ਕਿਉਂ ਤਾਂ ਮਤਲਬ ਨਹੀਂ ਧੱਕਾ ਕਰਾਉਣਾ ਮੈਡਮ ਤੁਸੀਂ ਯਾਰ ਇੱਕ ਮਿੰਟ ਤੁਸੀਂ ਸਾਨੂੰ ਤੁਹਾਨੂੰ ਇੱਕ ਦੋ ਸਵਾਲ ਪੁੱਛ ਰਿਹਾ ਮੈਨੂੰ ਡਬਲ ਗੱਲ ਕਿਉਂ ਕਰਕੇ ਦੱਸ ਰਹੇ ਹੋ ਮੈਨੂੰ ਦੱਸੋ ਐਨਓਸੀ ਹੈ ਜਾਂ ਨਹੀਂ ਹੈ ਜੇ ਨਹੀਂ ਹੈ ਤਾਂ ਫਿਰ ਲਿਖ ਕੇ ਦੋ 4 ਵਜੇ ਦੇ ਮੰਗ ਕਿੰਦੂ ਦਵੋਗੇ 4 ਵਜੇ ਮੀਡੀਆ ਚ ਕਹੋ ਜੀ ਕਹੋ ਜੀ 4 ਵਜੇ ਆ ਲੈ ਜੀ ਸੁਣੋ ਇਹ ਤੇ ਸਭ ਤੋਂ ਪਹਿਲਾਂ ਪੰਚਾਇਤ ਸੈਕਟੀ ਦੇ ਸਾਈਨ ਹੁੰਦੇ ਨੇ ਉਹਨੇ ਦੇਖਣਾ ਹੁੰਦਾ ਰਿਕਾਰਡ ਕਿ ਕਿਸੇ ਦਾ ਨਜਾਇਜ਼ ਕਬਜ਼ਾ ਜਾਂ ਕਿਸੇ ਵੱਲ ਪੈਸੇ ਤਾਂ ਨਹੀਂ ਨਿਕਲਦੇ ਉਸ ਤੋਂ ਬਾਅਦ ਰਿਪੋਰਟ ਹੋਣੀ ਹੈ ਜੇਈ ਦੀ ਤੇ ਨੰਬਰ ਤੇ ਰਿਪੋਰਟ ਹੋਣੀ ਹੈ ਪਟਵਾਰੀ ਦੀ 4 ਨੰਬਰ ਤੇ ਰਿਪੋਰਟ ਹੋਣੀ ਹੈ ਐਸ ਸੀ ਪੀਓ ਪੀਓ ਦੀ ਉਸ ਤੋਂ ਬਾਅਦ ਜਾਰੀ ਕਰਨਾ ਜੇ ਕੋਈ ਐਸੀ ਗੱਲ ਨਹੀਂ ਸਾਰਿਆਂ ਨੂੰ ਐਨਓਸੀ ਮਿਲਣ ਮੈਡਮ 2 ਦਿਨ ਬਾਕੀ ਨੇ 3 ਤੇ 4 ਅੱਜ ਤਾਂ ਨਹੀਂ ਸਕਿਆ ਇੱਕ ਮਿੰਟ ਜੀ ਇੱਕ ਮਿੰਟ ਜੇਕਰ ਇਹਨਾਂ ਨੇ ਚੋਣਾ ਲੜਨੀਆਂ ਸੀ ਤਾਂ ਇਹ ਹਫਤਾ ਪਹਿਲਾਂ ਜਾਂ 10 ਦਿਨ ਪਹਿਲਾਂ ਤਿਆਰੀ ਕਿਉਂ ਨਹੀਂ ਕਰ ਕੀਤੀ ਮੈਡਮ 1 ਮਿੰਟ 1 ਮਿੰਟ ਡੈਕਟਰ ਅਨਾਉਂਸ ਹੈ ਇਹ ਪਾਰਟੀ ਨੇ ਆਪਦੀ ਪਹਿਲਾ ਮਹੀਨਾ ਵੀ ਦਿਨ ਪਹਿਲਾਂ ਕਰਨੀ ਸੀ 2 ਮਹੀਨੇ შე ਤੋ ਬੰਦੇ ਪਾਰਟੀ ਨੂੰ ਇਹ ਬ੍ਰੋ ਦੀ ਪਾਰਟੀਆਂ ਨੂੰ ਕੈਂਡੀਡੇਟ ਨਹੀਂ ਮਿਲ ਰਹੇ ਜਵਾਬ ਦੇ ਕੰਮ ਨਹੀਂ ਕਰਨ ਦੇ ਰਹੇ ਸਮਾਂ ਇਹਨਾਂ ਦਾ ਹੀ ਕੰਮ ਕਰ ਰਹੇ ਆ ਵਿੱਚ ਭੰਗਲਾ ਪਾਈ ਦਿੰਦੇ ਕਿਹੜੀ ਕੁਆਲਿਟੀ ਦੇ ਖਿਲਾਫ ਲਿਖ ਕੇ ਭੇਜਦੇ ਆਹ ਦੇਖੋ ਜੀ ਮੈਨੂੰ ਤੂੰ ਤੂੰ ਕਰਕੇ ਬੋਲਦੇ ਲੈਡੀਆਂ ਨਾਲ ਸਭ ਤੋਂ ਪਹਿਲਾਂ ਚੋਣਾਂ ਤੋਂ ਬਾਅਦ ਦੀਆਂ ਗੱਲਾਂ ਨੇ ਪਤਾ ਨਹੀਂ ਕਿਹਨੇ ਬਣਨਾ ਹੈ ਕਿਹਨੇ ਨਹੀਂ ਬਣਨਾ ਸਭ ਤੋਂ ਪਹਿਲਾਂ ਇੱਕ ਲੈਡੀਜ਼ ਨੂੰ ਬੋਲਣ ਦਾ ਪਤਾ ਹੋਣਾ ਚਾਹੀਦਾ ਮੈਡਮ 2 ਦਿਨ ਹੋ ਗਏ ਕਿਉਂ ਨਹੀਂ ਤਾਂ 10 ਦਿਨ ਪਹਿਲਾਂ ਤਿਆਰੀ ਕਰਦੇ ਇਹਦੇ ਤੋਂ ਕੁਛ ਨਹੀਂ ਬਿਲਕੁਲ ਜੀ ਜਿਹੜਾ ਏਦਾਂ ਤੂੰ ਤੂੰ ਕਰਕੇ ਬੋਲਣਗੇ ਕੌਣ ਲੋਕ ਸੀ ਜਿਹੜੇ ਬੋਲ ਰਹੇ ਸੀ ਤੁਹਾਨੂੰ ਆ ਤੁਹਾਡੇ ਸਾਹਮਣੇ ਹੀ ਸੀ ਜਿਹੜੇ ਮੈਂ ਤੁਸੀਂ ਕੀ ਗੱਲ ਕਹੀ ਆ ਇੱਥੋਂ ਕੌਣ ਲੋਕ ਸੀ ਤੁਹਾਨੂੰ ਪਤਾ ਹੀ ਹੈ ਜੀ ਮੈਨੂੰ ਮੈਡਮ ਤੁਸੀਂ ਕੀ ਗੱਲ ਕਹੀ ਸੀ ਬਸ ਮੈਨੂੰ ਇਹਦਾ ਮਤਲਬ ਕੱਢਣ ਲੱਗ ਜਾਨੇ ਹੋ ਤੁਸੀਂ ਉਹ ਕਿਹਾ ਨਾ ਵੀ ਵਿਰੋਧੀਆਂ ਕੋਲ ਪਾਰਟੀਆਂ ਕੋਲ ਉਮੀਦਵਾਰ ਨਹੀਂ ਹੈਗੇ ਮੈਂ ਮੈਂ ਕਹੂੰਗੀ ਜਿਦੋਂ ਮੈਨੂੰ ਹੁਣ ਬੋਲਦੇ ਨੇ ਉਹ ਗਲਤ